ਬੱਬੂ ਜੀ ਹੋਣਾ ਦਾ, ਚਮਕ ਚਮਕੀਲਾ ਸਾਹਿਬ ਦਾ, ਸਾਰਿਆਂ ਦਾ, ਕਿਉਂਕਿ ਸਾਰੇ ਹੀ ਇੱਥੇ ਉਹ ਲੋਕ ਆਏ ਨੇ ਜਿਨ੍ਹਾਂ ਨੇ ਅਮਰ ਸਿੰਘ ਚਮਕੀਲਾ ਦੇ ਨਾਲ ਜ਼ਿੰਦਗੀ ਦਾ ਬਹੁਤ ਸਾਰਾ ਸਮਾਂ ਕੱਟਿਆ। ਅਸੀਂ ਉਹ ਲੋਕ ਹਾਂ ਜਿਨ੍ਹਾਂ ਨੇ ਉਹਦੀ ਬਚਪਨ ਤੋਂ ਲੈ ਕੇ ਉਹਦੀ ਪਰਵਰਿਸ਼ ਦੀ ਦੇਖੀ, ਉਹਦੀ ਸਟਰਗਲ ਦੇਖੀ, ਉਹਦਾ ਸਟਾਰਡਮ ਦੇਖਿਆ ਤੇ ਉਹਦਾ ਅੰਤ ਸਮਾਂ ਵੀ ਦੇਖਿਆ। ਕਈ ਵਾਰੀ ਐਂ ਲੱਗਦਾ ਵੀ ਐਡੀ ਛੇਤੀ ਉਹ ਬੰਦਾ ਕਿਵੇਂ ਚਲੇ ਗਿਆ, ਪਰ ਕਹਿੰਦੇ ਜਿਹੜੀ ਕੀਮਤੀ ਚੀਜ਼ਾਂ ਨੇ ਉਹ ਬਹੁਤ ਥੋੜਾ ਚਿਰ ਰਹਿੰਦੀਆਂ ਨੇ, ਕਿਉਂਕਿ ਉਹਨਾਂ ਨੇ ਬਹੁਤ ਦੁਨੀਆ ਤੇ ਕਹਿੰਦੇ ਜਿਹਦੀ ਇੱਥੇ ਲੋੜ ਹੈ ਉਹਦੀ ਉੱਪਰ ਵੀ ਲੋੜ ਹੈ। ਹੋ ਸਕਦਾ ਪਰਮਾਤਮਾ ਨੂੰ ਜ਼ਿਆਦਾ ਲੋੜ ਹੋਵੇ, ਪਰ ਜੋ ਲੋਕ ਕਰਕੇ ਗਏ ਨੇ, ਕਿਉਂਕਿ ਅਸੀਂ ਸਾਡੀ ਰਿਕਾਰਡਿੰਗ ਇਕੱਠਿਆਂ ਦੀ ਸੀ। ਪੰਧੇਰ ਸਾਹਿਬ ਜਾ ਰਹੇ ਨੇ। ਅੱਛਾ ਦੇਖੋ, ਤੁਹਾਡੇ ਵਾਰੀ ਮੈਂ ਉੱਠ ਕੇ ਇੱਧਰ ਹਿੱਲਿਆ ਨਹੀਂਗਾ, ਮੈਂ ਕਿਸੇ ਨੂੰ ਹਿੱਲਣ ਦੇਣਾ ਨਹੀਂ। ਅੱਛਾ ਜੌਲ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਇੱਥੇ ਊਸ਼ਾ ਕਰਨ ਜੀ ਹੋਣੀ ਬੈਠੇ ਨੇ, ਉਹ ਰਾਹ ਦੱਸਦੇ ਹੁੰਦੇ ਸੀ ਵੀ ਜਦੋਂ ਕਈ ਵਾਰੀ ਮੈਂ ਪ੍ਰੋਗਰਾਮ ਤੇ ਜਾਂਦੀ ਹੁੰਦੀ ਸੀ, ਮੈਂ ਕਿਹਾ ਤੁਸੀਂ ਤੇ ਪ੍ਰੋਗਰਾਮ ਤੇ ਉਦੋਂ ਜਾਂਦੇ ਸੀ ਜਦੋਂ ਉਹ ਸਟਾਰ ਬਣ ਗਿਆ, ਮੈਂ ਉਦੋਂ ਜਾਂਦਾ ਰਿਹਾ ਜਦੋਂ ਉਹਦੇ ਨਾਲ ਕੋਈ ਵੀ ਨਹੀਂ ਸੀ ਜਾਂਦਾ। ਅਸੀਂ ਉਹਦੇ ਮਿੱਤਰ ਆ ਜਿਹੜੇ ਸਟਰਗਲ ਤੇ, ਕਿਉਂਕਿ ਇੱਥੇ ਬਹੁਤ ਸਾਰੇ ਨਹੀਂ ਨਹੀਂ ਗੁੱਸਾ ਨਾ ਕਰਿਓ ਬੀਬਾ, ਇੰਨੀ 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 ਛੋਟੀ ਹੈ ਨਹੀਂ ਗੀ ਨਾ ਇੰਨੀ ਵੱਡੀ ਆ, ਇਹ ਤਾਂ ਤੂੰ ਕਲਾ ਕਲਾਕਾਰਾਂ ਦੀ ਘੁੰਡੀਆਂ ਪਾਉਣੀ ਆ। ਜੇ ਮੈਂ ਆਪਣੀ ਆਈ ਤਾਂ ਫਿਰ ਮੈਂ ਤੇਰੀ ਵੀ ਨਹੀਂ, ਇੱਕ ਵੀ ਨਹੀਂ ਮੰਨਣੀ, ਮੈਂ ਇਹ ਵੀ ਨਹੀਂ ਮੰਨਣਾ ਤੂੰ ਉਦੋਂ ਗਈ ਸੀ। ਫਿਰ ਜੇ ਬੰਦਾ ਝੂਠ ਦੇ ਉੱਤਰ ਆਵੇ ਫਿਰ ਮੈਂ ਵੀ ਮਾਰੂਗਾ, ਝੂਠਾ ਮੇਰੇ ਵਰਗਾ ਕੋਈ ਨਹੀਂਗਾ। ਫਿਰ ਜਦ ਗੱਪ ਛੱਡਣ ਲੱਗ ਗਿਆ ਨਾ, ਫਿਰ ਮੈਂ ਗੱਪਾਂ ਨੇ ਸਾਰ ਦੇਣਾ। ਗੋਰਾ ਜੀ ਕਹਿੰਦੇ ਸੀ ਵੀ ਗੱਲ ਨਹੀਂ ਕਰਨੀ, ਹੁਣ ਸਾਡਾ ਸਾਡੇ ਪੱਲੇ ਗੱਲਾਂ ਹੀ ਆ, ਹੋਰ ਸਾਡੇ ਪੱਲੇ ਹੈ ਕੀ ਆ? ਗਾਉਣ ਨੂੰ ਤਾਂ ਸਾਰੇ ਇੱਥੇ ਗਾ ਕੇ ਚੱਲ ਜਾਂਦੇ ਆ, ਅਸੀਂ ਤਾਂ ਗੱਲਾਂ ਗੁੱਲਾਂ ਨਾਲ ਸਾਰ ਜਾਂਦੇ ਆ। ਇੱਕ ਵਾਰੀ ਕਹਿੰਦੇ ਸਕੂਨੇ ਦਿਲ ਕੇ ਲਈ ਕੁਛ तो एहतराम करूं, उसे नजर तो मिले फिर उसे सलाम करूं। मुझे तो होश नहीं आप मशवरा दीजिए, मुझे तो होश नहीं आप मशवरा दीजिए, कहां से छेड़ूं अफसाना कहां तमाम करूंगा। ਕਈ ਵਾਰੀ ਪਤਾ ਨਹੀਂ ਲੱਗਦਾ ਕਿੱਥੋਂ ਗੱਲ ਸ਼ੁਰੂ ਕਰੀਏ, ਕਿੱਥੋਂ ਕੰਟ ਕਰੀਏ, ਕਿਉਂਕਿ ਬਹੁਤ ਸਾਰੇ ਗੀਤਾਂ ਜਦੋਂ ਉਹਦੇ ਵੱਲ ਮੈਂ ਦੇਖਦਾ ਬਾਈ ਚਮਕੀਲਾ ਜੀ ਵੱਲ, ਕਈ ਗੀਤ ਵੱਲ ਮੈਨੂੰ ਚੱਟ ਲਾ ਚੱਲ ਦੇ ਉੱਤੇ ਧਰ ਕੇ ਮਿੱਤਰਾ ਮੈਂ ਖੰਡ ਬਣ ਗਈ। ਪਹਿਲੇ ਦਿਨ ਸਟੇਜ ਤੇ ਰਿਹਰਸਲ ਅਸੀਂ ਇਕੱਠੇ ਨੇ ਕੀਤੀ, ਪਰ ਉਹ ਗੀਤ ਸੋਨੀਆ ਨਾਲ ਗਾਇਆ ਮੈਂ ਸੀ। ਉੱਥੇ ਪ੍ਰੋਗਰਾਮ ਸੀ, ਮੈਂ ਹੀ ਪ੍ਰੋਗਰਾਮ ਬੁੱਕ ਕਰ, ਮੈਂ ਉਦੋਂ ਗਾਉਣ ਨਹੀਂ ਸੀ ਲੱਗਿਆ। ਮੈਂ ਐਜ ਏ ਗੀਤਕਾਰ ਉਸ ਤੋਂ ਪਹਿਲਾਂ ਮੇਰੇ ਗੀਤ ਬਹੁਤ ਸਾਰੇ ਰਿਕਾਰਡ ਹੋ ਗਏ ਸੀ, ਪਰ ਐਜ ਏ ਸਿੰਗਰ ਉਹ ਮੇਰੇ ਤੋਂ ਪਹਿਲਾਂ ਹਿੱਟ ਹੋ ਗਿਆ ਸੀ ਤੇ ਬਾਅਦ ਚ ਵੀ ਜ਼ਿਆਦਾ ਹੀ ਹਿੱਟ ਰਿਹਾ ਮੇਰੇ ਤੋਂ, ਮੇਰੇ ਮੇਰੇ ਤੋਂ ਤਾਂ ਹੀ ਰਿਹਾ। ਮੈਂ ਕੋਸ਼ਿਸ਼ ਬਹੁਤ ਕਰਦਾ ਰਿਹਾ, ਪਰ ਪਿਓ ਦਾ ਪੁੱਤ ਥੋੜ੍ਹਾ ਜਿਹਾ ਅੱਗੇ ਹੀ ਰਿਹਾ। ਇੱਕ ਵਾਰ ਤਾੜੀਆਂ ਮਾਰ ਦੋ ਤੇ ਨਾਂ ਦੀਆਂ, ਕਿਉਂਕਿ ਇਹ ਗੀਤ ਮੈਨੂੰ, ਮੈਂ ਇੱਕ ਗੀਤ ਗਾਉਣਾ, ਮੈਂ ਨਹੀਂ ਨਹੀਂ ਦੋ ਤਾਂ ਨਹੀਂ, ਇੱਥੇ ਹੁਣ ਚੁੱਪ ਕੀਤੇ ਬਾਅਦ ਸਾਰੇ ਗਾਲਾਂ ਕੱਢਣਗੇ। ਇਹ ਆਪਣੇ ਘਰ ਦੇ ਹੀ, ਆਪਾਂ ਨੂੰ ਪਤਾ ਇਹਦਾ ਸੁਭਾਅ ਕਿਹੋ ਜਿਹੇ ਆ। ਕਿਉਂਕਿ ਮੇਰਾ ਗੀਤ ਬੰਸੀ ਜੀ, ਬੰਸੀ ਬਰਨਾਲਾ ਜੀ ਬੜੇ ਅੱਛੇ ਕਲਾਕਾਰ ਨੇ। ਹਰ ਇੱਕ ਦਾ ਪਹਿਲਾ ਗੀਤ ਜਦੋਂ ਆਉਂਦਾ ਬੜਾ ਚਾਅ ਹੁੰਦਾ। ਐਜ ਏ ਗੀਤਕਾਰ ਮੇਰਾ ਸ਼੍ਰੀਮਤੀ ਜਗਮੋਹਨ ਕੌਰ ਜੀ ਨੇ ਸਭ ਤੋਂ ਪਹਿਲਾਂ ਅੱਜ ਤੋਂ ਚਾਲੀ ਪੰਤਾਲੀ ਸਾਲ ਪਹਿਲਾਂ ਰਿਕਾਰਡ ਕਰਾਇਆ ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ। ਦੇਬੀ ਮਖਸੂਸਪੁਰੀ ਸਾਹਿਬ ਉਦਣ ਆਏ ਸੀ, ਮੈਨੂੰ ਕਹਿੰਦੇ ਮੈਂ ਸ਼ੁਕਰਗੁਜ਼ਾਰ ਹਾਂ ਤੇਰਾ। ਮੈਂ ਕਿਹਾ ਮੈਂ ਹਮੇਸ਼ਾ ਜਗਮੋਹਨ ਕੌਰ ਦਾ ਨਾਂ ਲੈਣਾ, ਜਦੋਂ ਤੁਸੀਂ ਮੇਰਾ ਨਾਂ ਲੈਂਦੇ ਹੋ ਮੈਨੂੰ ਲੱਗਦਾ ਵੀ ਮੇਰਾ ਜਿਹੜਾ ਉਧਰ ਅਹਿਸਾਨ ਸੀ ਮੁੜ ਆਇਆ। ਹੁਣ ਮੈਂ ਕਹਿੰਦਾ ਵੀ ਅਗਲੀ ਜਨਰੇਸ਼ਨ ਦੇਬੀ ਦਾ ਨਾਂ ਲਿਆ ਕਰੇ ਵੀ ਦੇਬੀ ਨੇ ਸਾਡੇ ਵਾਸਤੇ ਆਹ ਕੀਤਾ, ਦੇਬੀ ਨੇ ਸਾਡੇ ਆਹ ਵਾਸਤੇ ਕੀਤਾ। ਜਗਮੋਹਨ ਕੌਰ ਕਹਿੰਦੀ ਹੁੰਦੀ ਸੀ ਵੀ ਜ਼ਿੰਦਗੀ ਮੈਂ ਚਾਹੇ ਜੋਸ਼ ਨਾ ਹੋ, जिंदगी में चाहे जोश ना हो, बात करने की चाहे होश ना हो, लाख गुनाह हो आदमी में पर आदमी एहसान फरामोश ना हो। एहसान ਰੱਖਣਾ ਚਾਹੀਦਾ ਯਾਦ। ਇਹ ਗੀਤ ਮੈਂ ਇੱਕੋ ਗਾਊਂਗਾ, ਸਭ ਤੋਂ ਬੁਰਾ ਯਾਰ ਮਾਰ ਕਰਦਾ।
You you
ਮੈਂ ਮੈਂ ਕੋਈ ਕੁਲਦੀਪ ਮਾਣਕ ਨਹੀਂ ਕਹੂੰਗਾ, ਜਿਹੜਾ ਮਰਜ਼ੀ ਸੁਰ ਰੱਖ ਲਾ, ਜਿਹੜਾ ਠੀਕ ਰੱਖ ਲੈ, ਪਹਿਲਾਂ ਸਫੇਦ ਰੱਖ ਲੈ। ਦਾ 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 ਦਾ।
you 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 hello hello
ਇਹ ਬਿੰਨੀ ਜੀ ਹੋਣੀ, ਸੋਤਾ ਸਾਹਿਬ ਨੇ ਵੱਡੇ ਕਲਾਕਾਰ ਨੇ।
hello hello.
ਮੈਨੂੰ ਕਹਿਣਾ ਪੈਂਦਾ ਪਿਓ ਦੇ ਪੁੱਤੋ ਗਲਤ ਫਹਿਮੀ ਨਾ ਕਰ ਲਿਓ, ਮੇਰੇ ਛੋਟੇ ਭਰਾ ਹੋ ਤੁਸੀਂ। ਸ਼ਾਹ ਦਾ ਕਰਜ਼ ਬੁਰਾ, ਜਿਗਰ ਦਾ ਦਰਦ ਬੁਰਾ,
ਹਾਂ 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 ਹਾਂ
ਅਸੀਂ ਮੰਗਾ ਮਲੰਗਾ ਦੀ ਨੌਕਰੀ ਨਹੀਂ ਕੀਤੀ, ਅਸੀਂ ਨੰਗਾ ਮਲੰਗਾ ਦੀ ਨੌਕਰੀ ਨਹੀਂ ਕੀਤੀ।
ਜੀ ਜੀ ਜੀ
ਜੇ ਨੌਕਰੀ ਵੀ ਹੋਇਆ ਤੇ ਨਵਾਬਾਂ ਦੇ ਹੋਇਆ, ਅਸੀਂ ਕਿੱਕਰਾਂ ਤੇ ਕਾਂਟਿਆਂ ਦੀ ਰਾਖੀ ਨਹੀਂ ਕੀਤੀ।
ਵਾਹ ਜੀ ਵਾਹ।
ਜੇ ਰਾਖੇ ਵੀ ਹੋਇਆ ਤੇ ਬਾਗਾਂ ਦੇ ਹੋਇਆ, ਜੇ ਰਾਖੇ ਵੀ ਹੋਇਆ ਤੇ ਬਾਗਾਂ ਦੇ ਹੋਇਆ, ਅਸੀਂ ਚਿੜੀਆਂ ਤੇ ਕਾਵਾਂ ਦਾ ਸ਼ਿਕਾਰ ਨਹੀਂ ਕੀਤਾ। ਜੇ ਸ਼ਿਕਾਰੀ ਵੀ ਹੋਇਆ ਤੇ ਬਾਜਾਂ ਦੇ ਹੋਇਆ, ਅਸੀਂ ਭੰਗੀ ਤੇ ਪੋਸਤੀ ਦੀ ਯਾਰੀ ਨਹੀਂ ਕੀਤੀ। ਅਸੀਂ ਭੰਗੀ ਤੇ ਪੋਸਤੀ ਦੀ ਯਾਰੀ ਨਹੀਂ ਕੀਤੀ। ਜੇ ਯਾਰੀ ਵੀ ਕੀਤੀ, ਜੇ ਯਾਰੀ ਵੀ ਕੀਤੀ, ਜੇ ਯਾਰ ਵੀ ਹੋਇਆ ਤੇ ਸ਼ਰਾਬਾਂ ਦੇ ਹੋਏ।
ਇਹ ਮੈਂ ਲਾਈਨ ਮਣੀ ਕਰਕੇ ਕਹੀ ਆ, ਮਣੀ ਨੂੰ ਇਹ ਗੱਲ ਚੰਗੀ ਲੱਗੀ ਹੈ ਨਾ। ਜੇ ਯਾਰ ਵੀ ਹੋਇਆ ਤੇ ਸ਼ਰਾਬਾਂ ਦੇ ਹੋਇਆ। ਇਹ ਲੋਕ ਦੁੱਗਰੀ ਪਿੰਡ ਤੋਂ ਨੇ, ਜਿੱਥੇ ਬਾਈ ਦੀ ਸਾਰੀ ਜ਼ਿੰਦਗੀ ਲੰਘੀ। ਮੈਂ ਸ਼ੁਕਰਗੁਜ਼ਾਰ ਹਾਂ। ਸ਼ਾਹਾਂ ਦਾ ਕਰਜ਼ ਬੁਰਾ, ਜਿਗਰ ਦਾ ਦਰਦ ਬੁਰਾ, ਜਿਗਰ ਦਾ ਦਰਦ ਬੁਰਾ, ਫੱਕਰ ਦੀ ਮਾਰ ਬੁਰੀ, ਫੱਕਰ ਦੀ ਮਾਰ ਬੁਰੀ, ਬਗਾਨੀ ਨਾਰ ਬੁਰੀ, ਬਗਾਨੀ ਨਾਰ ਬੁਰੀ, ਮਿੱਤਰਾਂ ਦੇ ਗਲ ਤੇ ਜੋ ਹੱਥ ਧਰਦਾ, ਸਭ ਤੋਂ ਬੁਰਾ ਕੋਈ ਯਾਰ ਮਾਰ ਕਰਦਾ।
ਹਾਂ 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 ਹੋ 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 ਹਾਂ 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 ਹਾਂ। ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ, ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ,
ਓ ਸਭ ਤੋਂ ਬੁਰਾ ਜੋ ਯਾਰ, ਸਭ ਤੋਂ ਬੁਰਾ ਜੋ ਯਾਰ ਕਰਦਾ।
ਮਾਰ ਕਰਦਾ। ਇੱਥੇ ਨਾ ਲੋ। ਹੋਏ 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 ਹੋਏ। ਜਿਉਂਦੇ ਰਹੋ, thank you.
था। चार तेरे भी थे, चार मेरे भी थे, फूल तुझ पे भी थे, फूल मुझ पे भी थे, लाल तुझ पे भी थे, लाल मुझ पे भी थे, रोते तेरे भी थे, रोते मेरे भी थे, पर तुझ में और मुझ में फर्क इतना था ऐ नाज़नी, तू जहां में आ रही थी मैं जहां से जा रहा था। ਮਾਰੇ ਹੋਏ ਸੋਹਣੀਆਂ ਨਾਰਾਂ ਦੇ ਪਿਆਰ ਦੇ, ਮਾਰੇ ਹੋਏ ਸੋਹਣੀਆਂ ਨਾਰਾਂ ਦੇ ਪਿਆਰ।
ਪਿਆਰ ਦੇ
ਪੰਧੇਰ ਸਾਹਿਬ, ਸਾਡੀਆਂ ਘਰ ਦੀਆਂ ਕੁੜੀਆਂ ਬੈਠੀਆਂ ਮੂਹਰੇ ਵੀ ਨਹੀਂ ਕਹਿੰਦੇ ਮਾਰੇ ਸੋਹਣੀਆਂ, ਮੈਂ ਉਂਗਲ ਵੀ ਨਹੀਂ ਕਰ ਸਕਦਾ, ਮੈਂ ਤਾਂ ਦੀ ਉਂਗਲ ਕਰ ਦਿੰਦਾ। ਮੂਹਰੇ ਸਾਡੀਆਂ ਕੁੜੀਆਂ ਬੈਠੀਆਂ, ਉਹਨਾਂ ਕਹਿਣਾ ਸਾਲੇ ਕੰਜਰਖਾਨਾ ਘਰੇ ਕਰੀ ਜਾਂਦੇ ਆ, ਬਾਹਰ ਜਾਂਦੇ ਨਹੀਂ। ਮਾਰੇ ਹੋਏ ਸੋਹਣੀਆਂ ਨਾਰਾਂ ਦੇ ਪਿਆਰ ਦੇ, ਪੁੱਤ ਸਰਦਾਰਾਂ ਦੇ ਕਈ ਮੱਝਾਂ ਚਾਰ, ਪੁੱਤ ਸਰਦਾਰਾਂ ਦੇ ਕਈ ਮੱਝਾਂ।
ਚਾਰ ਦੇ ਮੱਝਾਂ ਚਾਰ ਦੇ।
ਹੁੰਦੀ ਆ ਹਾਰ ਬੁਰੀ, ਹੁੰਦੀ ਆ ਹਾਰ ਬੁਰੀ, ਅੱਖ ਦੀ ਮਾਰ ਬੁਰੀ, ਅੱਖ ਦੀ ਮਾਰ ਬੁਰੀ, ਚੰਗੇ ਭਾਗਾਂ ਵਾਲਾ ਕੋਈ ਇਹਨੂੰ ਜਰਦਾ, ਪਰ ਸਭ ਤੋਂ ਬੁਰਾ ਜੋ ਯਾਰ,
ਹਾਂ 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 ਓਹੋ ਹਾਂ ਹਾਂ। ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ,
ਸਭ ਤੋਂ ਬੁਰਾ ਜੋ ਯਾਰ,
ਮਾਰ ਕਰਦਾ,
ਸਭ ਤੋਂ ਬੁਰਾ ਜੋ ਯਾਰ ਕਰਦਾ।
ਮਾਰ ਕਰਦਾ। ਓਏ ਓਏ ਬੇਸ
ਇਹ ਇੱਕ ਮੈਂ ਬੇਨਤੀ ਕਰਾਂ ਬਾਂਸੀ ਜੀ, ਮਣੀ ਸਾਹਿਬ ਨੂੰ ਪਤਾ, ਇਹ ਗੀਤ ਸੁਰਿੰਦਰ ਛਿੰਦਾ ਜੀ ਨੇ ਵੀ ਰਿਕਾਰਡ ਕਰਵਾਇਆ ਸੀ।
ਮਾੜਾ ਬੇਸ
ਇੱਕ ਫਿਲਮ ਬਣੀ ਸੀ ਗੱਭਰੂ ਪੰਜਾਬ ਦਾ, ਗੁੱਗੂ ਗਿੱਲ ਦੀ ਫਿਲਮ ਸੀ, ਉਹ ਤੇ ਗੁੱਗੂ ਗਿੱਲ ਤੇ ਫਿਲਮਾਇਆ ਸੀ। ਸੁਰਿੰਦਰ ਸ਼ਿੰਦਾ ਜੀ ਹੁਣੀ ਬਹੁਤ ਅੱਛਾ ਇਸ ਗੀਤ ਨੂੰ ਗਾਉਂਦੇ ਹੁੰਦੇ ਸੀ। ਮੈਨੂੰ ਇਹ ਮਾਣ ਆ ਵੀ ਕੁਦਰਤੀ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ। ਉਦੋਂ ਮੈਂ ਪੜ੍ਹਦਾ ਹੁੰਦਾ ਸੀ ਜਦੋਂ ਮੈਂ ਗੀਤ ਲਿਖਿਆ। ਚਾਲੀ ਪੰਤਾਲੀ ਸਾਲ ਵੀ ਗੀਤ ਦੇ ਲੋਕੀ ਪਿਆਰ ਨਾਲ ਸੁਣਦੇ ਆ। ਅਗਲੀਆਂ ਲਾਈਨਾਂ ਪੇਸ਼ ਕਰ ਰਹੇ। ਡੁੱਬੇ ਨਾ ਕਿਤੇ ਬਈ ਸੰਤਾਂ ਦਾ ਤਾਰਿਆ, ਡੁੱਬੇ ਨਾ ਕਿਤੇ ਬਈ ਸੰਤਾਂ ਦਾ ਤਾਰਿਆ, ਬਚੇ ਨਾ ਧੁਰੋਂ ਕੋਈ ਸਾਧਾਂ ਦਾ ਮਾਰਿਆ, ਬਚੇ ਨਾ ਧੁਰੋਂ ਕੋਈ ਸਾਧਾਂ ਦਾ ਮਾਰਿਆ।
ਤਾਰਿਆ ਤਾਰਿਆ ਮਾਰਿਆ ਮਾਰਿਆ।
ਪੁੱਤਰ ਆਜ਼ਾਦ ਬੁਰਾ, ਪੁੱਤਰ ਆਜ਼ਾਦ ਬੁਰਾ, ਗੁੱਸੇ ਵਿੱਚ ਸਾਧ ਬੁਰਾ, ਗੁੱਸੇ ਵਿੱਚ ਸਾਧ ਬੁਰਾ।
ਓਹੋ
ਉਸ ਵੇਲੇ ਸਾਧ ਕੋਲ ਰੱਬ ਡਰਦਾ, ਸਭ ਤੋਂ ਬੁਰਾ ਜੋ ਯਾਰ,
ਡਰਦਾ ਮਾਰ ਕਰਦਾ
ਸਭ ਤੋਂ ਬੁਰਾ ਜੋ ਯਾਰ,
ਮਾਰ ਕਰਦਾ
ਸਭ ਤੋਂ ਬੁਰਾ ਜੋ ਯਾਰ ਕਰਦਾ।
ਮਾਰ ਕਰਦਾ।
ਮੈਂ ਇੱਕ ਚੌਥਾ ਅੰਤਰਾ ਗੀਤ ਦਾ ਰਿਕਾਰਡ ਨਹੀਂ ਹੋਇਆ, ਕਿਸੇ ਨੇ ਰਿਕਾਰਡ ਨਹੀਂ ਕੀਤਾ।
ਬੇਲ ਬੇਲ
ਉਦੋਂ ਇੱਕ ਫਿਲਮ ਬਣਨ ਲੱਗੀ ਸੀ, ਕਹਿੰਦੇ ਉਹਦੇ ਵਿੱਚ ਰਿਕਾਰਡ ਕਰਾਂਗੇ, ਨਾ ਉਹ ਚ ਕੀਤਾ। ਉਦੋਂ ਪਤਾ ਹੀ ਲੱਗਿਆ ਵੀ ਗੀਤ ਕਿਹਦਾ ਲਿਖਿਆ ਹੋਇਆ। ਬਾਅਦ ਚਲੋ ਮੈਂ ਆਪ ਰੌਲਾ ਰੌਲਾ ਪਾ ਕੇ ਗਿਆ, ਮੈਂ ਕਿਹਾ ਮੇਰਾ ਲਿਖਿਆ, ਮੈਂ ਨਵਾਂ ਨਵਾਂ ਬੰਦਾ ਸੀ, ਮੈਂ ਕਿਹਾ ਪਤਾ ਲੱਗ ਜੇ। ਉਹ ਚ ਹੈਗਾ ਵਾ ਵੀ ਡੁੱਬੇ ਨਾ ਕਿਤੇ ਵੀ ਸੰਤਾਂ ਦਾ ਤਾਰਿਆ। ਕਹਿੰਦੇ ਜਿਹਨੂੰ ਜਿਹਨੂੰ ਬਖਸ਼ਿਸ਼ ਫਕੀਰਾਂ ਦੀ ਬਰਕਤ ਹੋ ਜੇ। ਮੇਰੇ ਫਾਦਰ ਸਾਹਿਬ, ਮੈਂ ਹੁਣੇ ਮਣੀ ਸਾਹਿਬ ਉਹਨਾਂ ਨੇ ਰਿਲੀਜ਼ ਕੀਤੀ ਕੈਸਟ ਬਾਪੂ ਬਾਪੂ, ਉਹ ਜਿਹੜਾ ਗੀਤ ਹੈ ਸੁਣਿਓ, ਮੈਂ ਆਪਦੇ ਫਾਦਰ ਸਰਦਾਰ ਸਾਧੂ ਸਾਹਿਬ ਬਾਰੇ ਲਿਖਿਆ। ਪੋਸਟਰ ਤੇ ਮੇਰੇ ਪਿਤਾ ਜੀ ਦੀ ਫੋਟੋ ਲੱਗੀ ਹੋਈ ਆ। ਮੈਂ ਉਹਨਾਂ ਨੂੰ ਯਾਦ ਕਰਕੇ, ਉਹਨਾਂ ਨੂੰ ਦੇਖ ਕੇ ਦਿਲੋਂ ਗੀਤ ਗਾਇਆ। ਚੱਲਣਾ ਨਾ ਚੱਲਣਾ ਕੋਈ ਗੱਲ ਨਹੀਂ, ਮੈਂ ਆਪਣੀ ਡਿਊਟੀ ਨਿਭਾਈ ਆ, ਕਿਉਂਕਿ ਮੇਰਾ ਸਾਡੇ ਘਰ ਦੀ ਹਾਲਤ ਨਹੀਂ ਚੰਗੀ। ਮੇਰਾ ਬਾਪ ਪਾਠ ਬਹੁਤ ਕਰਦਾ ਹੁੰਦਾ ਸੀ। ਜੋ ਮੈਨੂੰ ਮਿਲਿਆ, ਮੈਂ ਕਹਿੰਦਾ ਮੇਰੇ ਪਿਓ ਦੇ ਪਾਠ ਕਰਕੇ ਮੈਨੂੰ ਮਿਲਿਆ। ਜੋ ਮੇਰਾ ਬਾਪ ਪਾਠ ਕਰਦਾ ਰਿਹਾ, ਮੇਰੇ ਵਾਸਤੇ ਦੁਆ ਮੰਗੀ, ਉਹ ਮੈਨੂੰ ਲੱਗੀ ਆ। ਮੈਂ ਦੋ ਲਾਈਨਾਂ ਬਾਅਦ ਚ ਉਹਦੀ ਗਾਊਂਗਾ, ਲਾਸਟ ਆ। ਤਾਂ ਦਰਿਆ ਦਾ ਵਾਲਾ ਨਹੀਂ ਸੰਦੀਲਾ ਭੁੱਲਦਾ, ਤਾਂ ਦਰਿਆ ਦਾ ਵਾਲਾ ਨਹੀਂ ਸੰਦੀਲਾ ਭੁੱਲਦਾ, ਸੱਜਣਾ ਦਾ ਪਿਆਰ ਜਿਹਦੇ ਨਾਲ,
ਭੁੱਲਦਾ ਤੁਲਦਾ
ਸੱਜਣਾ ਦਾ ਪਿਆਰ ਜਿਹਦੇ ਨਾਲ,
ਤੁਲਦਾ।
ਹੱਦੋਂ ਵੱਧ ਪਿਆਰ ਬੁਰਾ, ਹੱਦੋਂ ਵੱਧ ਪਿਆਰ ਬੁਰਾ, ਹੁੰਦਾ ਉਹ ਯਾਰ ਬੁਰਾ, ਹੁੰਦਾ ਉਹ ਯਾਰ ਬੁਰਾ, ਹੁੰਦਾ ਉਹ ਯਾਰ ਬੁਰਾ।
ਓਹੋ ਹਾਂ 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 ਹਾਂ
ਯਾਰ ਦੀ ਧੀ ਭੈਣ ਤੇ ਜੋ ਅੱਖ ਧਰਦਾ, ਸਭ ਤੋਂ ਬੁਰਾ ਜੋ ਯਾਰ,
ਮਾਰ ਕਰਦਾ,
ਸਭ ਤੋਂ ਬੁਰਾ ਜੋ ਯਾਰ, ਓ ਸਭ ਤੋਂ ਬੁਰਾ ਜੋ ਯਾਰ,
ਮਾਰ ਕਰਦਾ, ਮਾਰ ਕਰਦਾ,
ਸਭ ਤੋਂ ਬੁਰਾ ਜੋ ਯਾਰ,
ਮਾਰ ਕਰਦਾ,
ਸਭ ਤੋਂ ਬੁਰਾ ਜੋ ਯਾਰ ਮਾਰ
ਮਾਰ ਕਰਦਾ,
ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ।
ਮਾਰ ਕਰਦਾ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਮੈਮੀ ਸਾਹਿਬ ਦਾ, ਮਣੀ ਜੀ ਦਾ, ਚਮਕ ਜੀ ਦਾ, ਊਸ਼ਾ ਭੈਣ ਜੀ ਉਹਨਾਂ ਦਾ, ਸਾਰੇ ਭੈਣ ਜੀ ਵੀਰਾਂ ਦਾ। ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਲਫ਼ਜ਼ ਬੋਲਿਆ ਜਾਵੇ, ਮਾਫੀ ਚਾਹੂੰਗਾ। ਹੱਸਦੇ ਖੇਡਦੇ ਨਾ। ਸਿਰਫ ਮੈਂ ਦੋ ਲਾਈਨਾਂ ਮੇਰੇ ਬਾਪੂ ਦੀ ਜਿਹੜੀ ਲਾਈਨਾਂ ਤਰਨਮ ਚ ਕਹਿੰਦਾ, ਚੌਥਾ ਕਲਾ ਦੇ, ਚੌਥਾ ਕਲਾ, ਚੌਥਾ ਕਲਾ। ਸਿਰਫ ਮੈਂ ਜੇ ਕੋਈ ਜਿਹੜਾ ਗੀਤ ਮੇਰਾ ਰਿਲੀਜ਼ ਹੋਇਆ, ਦੋ ਲਾਈਨਾਂ ਕਹੂੰਗਾ ਇੱਕ ਮਿੰਟ ਦੇ ਵਿੱਚ। ਗੁਰਾ ਜੀ ਇੱਕ ਮਿੰਟ 'ਚ ਵਿਹਲਾ ਕਰ ਦੂੰ। ਦ ਦਰ ਦ ਦ ਦ ਦ ਨਾ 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 ਦ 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 ਦ। ਸਭ ਦੋ ਲਾਈਨਾਂ ਕਹੂੰਗਾ। ਦ ਆਪਣੇ ਸਾਰੇ ਆਪਣੇ ਬਾਪ ਦੇ ਰੋਜ਼ ਤਾੜੀ ਮਾਰ ਦਿਓ, ਕਿਉਂਕਿ ਬਾਪ ਸਾਰੀ ਜ਼ਿੰਦਗੀ ਆਪਣੇ ਔਲਾਦ ਵਾਸਤੇ ਲਾਉਂਦਾ, ਸਾਰੇ ਸੁੱਖ ਦੁੱਖ ਝੱਲ ਕੇ ਪਤਾ ਨਹੀਂ ਕਿੱਥੋਂ ਕਿੱਥੋਂ ਪੈਸੇ ਕਮਾਉਂਦਾ। ਤਾਂ ਉਹਦੇ ਉੱਪਰੋਂ ਸਾਡੇ ਕੋਈ ਮਹਿਮਾਨ ਤਸ਼ਰੀਫ ਲਿਆਏ ਨੇ, ਜੀ ਆਇਆਂ ਕਹਿੰਦੇ ਆ। ਫਿਰ ਇੱਕ ਲਾਈਨ ਆ ਜਾਓ ਮੇਰੇ ਕੋਲ। ਰਸਮਾਂ ਰਿਵਾਜਾਂ ਤੇ ਧਰਮਾਂ ਸਮਾਜਾਂ ਤੋਂ ਵੱਧ ਕੁਝ ਕਹਿਣ ਨੂੰ ਜੀ ਕਰਦਾ। ਟੋਡੀ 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 ਡਾ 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 ਡਾ। ਬਾਪੂ ਦੇ ਗਾਣੇ 'ਚ ਬਰਕਤ ਹੈਗੀ ਆ। ਰਸਮਾਂ ਰਿਵਾਜਾਂ ਤੇ ਧਰਮਾਂ ਸਮਾਜਾਂ ਤੋਂ ਵੱਧ ਕੁਝ ਕਹਿਣ ਨੂੰ ਜੀ ਕਰਦਾ। ਬਾਪੂ ਏ ਬਾਪੂ ਮੈਨੂੰ ਰੱਬ ਦੀ ਕਸਮ, ਬਾਪੂ ਏ ਬਾਪੂ ਮੈਨੂੰ ਰੱਬ ਦੀ ਕਸਮ, ਤੈਨੂੰ ਰੱਬ ਕਹਿਣ ਨੂੰ ਜੀ ਕਰਦਾ।
ਬਾਪੂ ਏ ਬਾਪੂ ਮੈਨੂੰ ਰੱਬ ਦੀ ਕਸਮ, ਤੈਨੂੰ ਰੱਬ ਕਹਿਣ ਨੂੰ ਜੀ ਕਰਦਾ। ਮੇਰੇ ਲਈ ਕਮਾਈ ਕੀਤੀ, ਖੁਸ਼ੀ ਮੰਗੀ ਮੇਰੇ ਲਈ, ਮੈਨੂੰ ਸੁੱਖ ਦਿੱਤੇ, ਆਪ ਕੱਟੀ ਤੰਗੀ ਮੇਰੇ ਲਈ। ਜੋ ਵੀ ਕਿਸੇ ਬਾਪ ਨੇ ਔਲਾਦ ਲਈ ਕਰੇਗਾ, ਉਹ ਸਭ ਕਹਿਣ ਨੂੰ ਜੀ ਕਰਦਾ। ਬਾਪੂ ਏ ਬਾਪੂ ਮੈਨੂੰ ਰੱਬ ਦੀ ਕਸਮ, ਤੈਨੂੰ ਰੱਬ ਕਹਿਣ ਨੂੰ ਜੀ ਕਰਦਾ। ਬਾਪੂ ਏ ਬਾਪੂ ਮੈਨੂੰ ਰੱਬ ਦੀ ਕਸਮ, ਤੈਨੂੰ ਰੱਬ ਕਹਿਣ ਨੂੰ ਜੀ ਕਰਦਾ। ਬਹੁਤ ਬਹੁਤ ਸ਼ੁਕਰੀਆ। ਇਹ ਮੇਰਾ ਗੀਤ ਆਉਣ ਵਾਲਾ, ਪਲੀਜ਼ ਦੇਖਿਓ। ਉਨੱਤੀ ਤਰੀਕ ਨੂੰ ਅਸੀਂ YouTube ਤੇ ਲੋਡ ਕਰ ਦਾਂਗੇ। ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹ ਮੇਰਾ ਆਪ ਦਾ ਗੀਤ ਆ, ਬਾਕੀ ਲੋਕਾਂ ਵਾਸਤੇ ਆ। ਮੇਰੇ ਫਾਦਰ ਸਾਹਿਬ ਨੂੰ ਡੈਡੀਕੇਟ ਆ, ਸਰਦਾਰ ਸਾਧੂ ਸਿੰਘ ਜੀ ਨੂੰ। ਬਹੁਤ ਮੈਂ ਦਿਲੋਂ ਗਾਇਆ, ਜਰੂਰ ਮੇਰੇ ਗੀਤ ਨੂੰ ਸੁਣਿਓ। ਬਹੁਤ ਬਹੁਤ ਮਿਹਰਬਾਨੀ।